ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਜਿੰਨੇ ਵੀ ਕਿਸਾਨ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਤੇ ਬੈਠੇ ਨੇ, ਤਕਰੀਬਨ 84-85 ਦਿਨ ਹੋ ਗਏ ਬੈਠਿਆਂ ਨੂੰ, ਇਹ ਸਭ ਨੂੰ ਪਤਾ ਹੈ। ਮੈਂ ਤਾਂ ਬੇਨਤੀ ਅੱਜ ਇੰਨੀ ਕਰਨੀ ਹੈ ਵੀ ਜਾ ਕੇ ਗੇੜਾ ਜ਼ਰੂਰ ਮਾਰਿਓ ਇੱਕ ਵਾਰੀ, ਦੇਖਿਓ ਜਾ ਕੇ ਵੀ ਗਲੂਕੋਜ਼ ਲੱਗ ਰਿਹਾ ਹੈ, ਪ੍ਰਸ਼ਾਦਾ ਪਾਣੀ ਛਕ ਰਹੇ ਨੇ ਵਧੀਆ, ਹੁਣ ਸਿਹਤ ਠੀਕ ਹੋ ਗਈ ਵਧੀਆ। ਮੈਂ ਤੁਹਾਨੂੰ ਬੇਨਤੀ ਤਾਂ ਕੀਤੀ ਹੈ ਕਿਉਂਕਿ ਡੱਲੇਵਾਲ ਸਾਹਿਬ ਦੇ ਜਿਹੜੇ ਚਮਚੇ ਆ ਨਾ ਉੱਥੇ ਬੈਠੇ, ਉਹ ਕੁਝ ਇਹੋ ਜਿਹੀਆਂ ਹਰਕਤਾਂ ਕਰੀ ਜਾ ਰਹੇ ਆ ਕਿ ਭੋਗ ਤੇ ਵੀ ਇਕੱਠ ਕਰੋਗੇ, ਪਹਿਲਾਂ ਆ ਕੇ ਮਿਲ ਜਾਓ। ਮਤਲਬ ਜਿਹੜੇ ਚਮਚੇ ਬੈਠੇ ਨੇ ਨਾ, ਉਹਨਾਂ ਨੂੰ ਫਿਕਰ ਹੋਈ ਪਈ ਹੈ ਵੀ ਜੇ ਡੱਲੇਵਾਲ ਸਾਹਿਬ ਚੜ੍ਹਾਈ ਕਰਕੇ, ਮਤਲਬ ਸਦੀਵੀ ਵਿਛੋੜਾ ਦੇ ਕੇ ਜਿਵੇਂ ਕਹਿੰਦੇ ਹੁੰਦੇ ਆ, ਫੇਰ ਤਾਂ ਜੋ ਕੁਝ ਮਿਲਣਾ ਡੱਲੇਵਾਲ ਦੇ ਘਰ ਵਿੱਚ ਰਹੂ, ਕਿਉਂਕਿ ਸਰਕਾਰ ਨੇ ਫਿਰ ਪਰਿਵਾਰ ਨੂੰ ਨੌਕਰੀ ਵੀ ਦੇਣੀ ਹੈ, 20-30 ਲੱਖ ਰੁਪਇਆ ਵੀ ਦੇਣਾ ਹੈ। ਹੁਣ ਚਮਚੇ ਦੁਖੀ ਨੇ ਵੀ ਜੇ ਹੁਣ ਇੱਥੇ ਲੋਕ ਆਉਣੇ ਸ਼ੁਰੂ ਹੋ ਜਾਣ ਤਾਂ ਜਿਵੇਂ ਕਹਿੰਦੇ ਭੇਲੀ ਫੁੱਟੂਗੀ ਤਾਂ ਮਾੜਾ ਮੋਟਾ ਗੁੜ ਖਾਣ ਨੂੰ ਮਿਲੂਗਾ। ਮਤਲਬ ਜੇ ਲੋਕਾਂ ਦੀ ਆਵਾਜਾਈ ਵੱਧ ਜੂਗੀ ਤਾਂ ਜਿਹੜੇ ਚਮਚੇ ਨੇ ਉਹਨਾਂ ਦੀ ਜੇਬਾਂ ਵੀ ਗਰਮ ਹੋ ਜਾਣਗੀਆਂ। ਇਹ ਮੈਂ ਆਪਣੇ ਕੋਲੋਂ ਨਹੀਂ ਕੁਝ ਕਹਿ ਰਿਹਾ। ਕੱਲ੍ਹ ਖਨੌਰੀ ਬਾਰਡਰ ਤੋਂ ਕੁਝ ਘੁੰਮਦੇ ਜਿਹੜੇ ਲੋਕ ਸੀ ਉੱਥੇ ਤਮਾਸ਼ਬੀਨ, ਉਹਨਾਂ ਨੇ ਆਵਾਜ਼ਾਂ ਬਦਲ ਬਦਲ ਕੇ ਫੋਨ ਕੀਤੇ। Giani Buta Singh ਬੋਲਦੇ ਹੋ ਜੀ? ਹਾਂਜੀ ਬੋਲਦਾ ਜੀ। ਬਾਬਾ ਜੀ ਮੈਂ ਦਿੱਲੀ ਧਰਨੇ 'ਚ ਗਿਆ ਸੀ। ਮੈਂ ਕਿਹਾ ਦਿੱਲੀ ਤਾਂ ਧਰਨਾ ਹੈ ਨਹੀਂ। ਨਹੀਂ ਨਹੀਂ ਸੌਰੀ, ਮੈਂ ਖਨੌਰੀ ਬਾਰਡਰ ਤੇ ਬੈਠਾ ਜੀ, ਮੈਂ ਡੱਲੇਵਾਲ ਦਾ ਵਿਰੋਧੀ ਹਾਂ ਜੀ ਵੈਸੇ ਤਾਂ ਮੈਂ, ਪਰ ਮੈਂ ਤੁਹਾਨੂੰ ਸੁਣਦਾ ਹੁੰਦਾ, ਤੁਸੀਂ ਜ਼ਰੂਰ ਗੱਲ ਕਰਿਓ ਜੀ ਅੱਜ। ਮਤਲਬ ਬੇਵਕੂਫ ਬਣਾਉਂਦੇ ਲੋਕਾਂ ਨੂੰ। ਮੈਂ ਕਿਹਾ ਕੀ ਗੱਲ ਕਰਾਂ? ਕਹਿੰਦੇ ਲੋਕ ਆ ਨਹੀਂ ਰਹੇ ਪੰਜਾਬ ਤੋਂ ਡੱਲੇਵਾਲ ਸਾਹਿਬ ਦੇ ਕੋਲ, ਪੰਜਾਬ 'ਚ ਤਾਂ ਬੈਠਾ ਹੀ ਆ ਉਹ, ਖਨੌਰੀ ਬਾਰਡਰ ਪੰਜਾਬ 'ਚ ਹੀ ਆ, ਹੋਰ ਕਿੱਥੇ ਹੈ? ਨਹੀਂ ਨਹੀਂ, ਕਹਿੰਦੇ ਮੇਰਾ ਇਹ ਮਤਲਬ ਨਹੀਂ ਹੈਗਾ। ਜਾਣੀ ਕਿ ਆਵਾਜ਼ਾਂ ਬਦਲ ਬਦਲ ਕੇ ਫੋਨ ਕਰਦੇ ਨੇ ਲੋਕ, ਕਿੰਨਾ ਬੇਵਕੂਫ ਬਣਾਉਂਦੇ ਆ। ਮਤਲਬ ਵੀ ਬੂਟਾ ਸਿੰਘ ਕੁਝ ਇਹੋ ਜਿਹੀ ਗੱਲ ਬੋਲਦੇ ਤੇ ਲੋਕ ਇੱਕੇ ਦਮ ਉੱਠ ਖੜਨ ਵੀ ਦੇਖੋ ਵਿਰੋਧੀ ਬੋਲੀ ਜਾਂਦੇ ਨੇ, ਆਪਾਂ ਤਾਂ ਚੱਲੀਏ ਖਨੌਰੀ ਬਾਰਡਰ ਤੇ। ਤੁਹਾਨੂੰ ਕਿਹਨੇ ਕਹਿਤਾ ਵੀ ਅਸੀਂ ਵਿਰੋਧ ਕਰਦੇ ਹਾਂ? ਅਸੀਂ ਵਿਰੋਧ ਕਦੋਂ ਕਰਦੇ ਹਾਂ?
ਅਸੀਂ ਵਿਰੋਧ ਕਿਸਾਨਾਂ ਦਾ ਨਹੀਂ ਕਰਦੇ, ਨਾ ਨਸਲਾਂ ਦਾ, ਨਾ ਫਸਲਾਂ ਦਾ, ਬਿਲਕੁਲ ਨਹੀਂ ਵਿਰੋਧ ਕਰਦੇ। ਅਸੀਂ ਤਾਂ ਦਲਾਲਾਂ ਦਾ ਵਿਰੋਧ ਕਰਦੇ ਹਾਂ। ਮੈਂ ਤਾਂ ਬਹੁਤ ਵਾਰੀ ਕਿਹਾ ਵੀ ਕਿਸਾਨ ਅੰਨਦਾਤਾ ਹੈ, ਕਿਸਾਨ ਸਭ ਨੂੰ ਰੋਟੀ ਦਿੰਦਾ, ਤੇ ਬਹੁਤ ਵਾਰੀ ਕਿਹਾ। ਹੁਣ ਜਿਹੜੇ ਬੰਦੇ ਆਵਾਜ਼ਾਂ ਬਦਲ ਬਦਲ ਕੇ ਫੋਨ ਕਰਦੇ ਨੇ, ਪਤਾ ਕੌਣ ਨੇ? ਇਹ ਇਹਨਾਂ ਦਲਾਲਾਂ ਦੇ ਬੰਦੇ ਆ। ਵੀ ਹੁਣ ਸਾਡੀ ਤਾਂ ਗੱਲ ਬਣ ਨਹੀਂ ਰਹੀ, ਵੀ ਬੂਟਾ ਸਿੰਘ ਨੂੰ ਕਹਿ ਕੇ ਕੁਝ ਬੁਲਾਈਏ। ਸਾਨੂੰ ਤਾਂ ਕੋਈ ਮਤਲਬ ਨਹੀਂ ਤੁਹਾਡੇ ਤੱਕ। ਡੱਲੇਵਾਲ 100 ਸਾਲ ਦਾ ਹੋ ਕੇ ਮਰੇ, 90 ਸਾਲ ਦਾ ਹੋ ਕੇ ਮਰੇ, ਅੱਜ 84 85 ਦਿਨ ਹੋ ਗਏ, 100 ਦਿਨਾਂ ਬਾਅਦ ਮਰ ਜੇ, ਕੱਲ੍ਹ ਨੂੰ ਮਰਦਾ ਅੱਜ ਮਰ ਜੇ, ਜਿਹਨੇ ਹੋਰ ਕਿਸੇ ਨੇ ਨਾਲ ਮਰਨਾ ਉਹ ਵੀ ਮਰ ਜੇ, ਅਸੀਂ ਕੀ ਲੈਣਾ? ਅਸੀਂ ਤਾਂ ਜਿਹੜੇ ਬੰਦੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ, ਜਿਹੜੇ ਬੰਦੇ ਪੰਜਾਬ ਦਾ ਜਲੂਸ ਕੱਢ ਰਹੇ ਨੇ, ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ, ਅਸੀਂ ਤਾਂ ਉਹਨਾਂ ਦੇ ਵਿਰੁੱਧ ਬੋਲਦੇ ਹਾਂ। ਜੇ ਡੱਲੇਵਾਲ ਬੇੜਾ ਬਹਾ ਰਿਹਾ ਤਾਂ ਫਿਰ ਇਹਦਾ ਮਤਲਬ ਬੂਟਾ ਸਿੰਘ ਸੱਚਾ ਹੈ। ਮਤਲਬ ਇਹੀ ਹੈ ਨਾ, ਜੇ ਤੁਸੀਂ ਪੰਜਾਬ ਦੇ ਹੱਕ ਵਿੱਚੋਂ ਤੇ ਫਿਰ ਤੁਹਾਨੂੰ ਇਹ ਫੋਨ ਕਰਨ ਦੀ ਲੋੜ ਨਹੀਂ ਪੈਣੀ ਚਾਹੀਦੀ। ਹੁਣ ਇਹ ਕਰਤੂਤ ਮੈਂ ਕਿਉਂ ਦੱਸ ਰਿਹਾ? ਮੈਂ ਤੁਹਾਡੀਆਂ ਜਿਹੜੀਆਂ ਕਾਲਾਂ ਆਈਆਂ ਹੋਈਆਂ ਨੇ, ਉਹ ਰਿਕਾਰਡਿੰਗਾਂ ਵੀ ਸੁਣਾ ਸਕਦਾ ਲੋਕਾਂ ਨੂੰ, ਪਰ ਅਸੀਂ ਸਮਝਦੇ ਹਾਂ ਵੀ ਆਪਣਾ ਢਿੱਡ ਨੰਗਾ ਕਰਕੇ ਕੀ ਲੈਣਾ, ਐਨੇ ਕੁ ਸਾਨੂੰ ਸ਼ਰਮ ਹੈਗੀ ਹੈ, ਪਰ ਤੁਹਾਡੇ ਕੋਲ ਸ਼ਰਮ ਕੋਈ ਨਹੀਂ। ਇਹ ਪਤਾ ਕਿਉਂ ਹੁਣ ਇਹ ਇਦਾਂ ਦੀਆਂ ਕਰਤੂਤਾਂ ਕਰਦੇ ਆ? ਇਹਨੂੰ ਪਤਾ ਹੈ ਵੀ ਜਿਹੜੀ 14 ਫਰਵਰੀ ਮੀਟਿੰਗ ਹੋਈ ਹੈ, 14 ਫਰਵਰੀ ਨੂੰ ਚੰਡੀਗੜ੍ਹ, ਵੀ ਉਹਦੇ ਵਿੱਚ ਕੁਝ ਨਹੀਂ ਪੱਲੇ ਪਿਆ। ਚਾਹ ਪਿਆ ਕੇ ਅਗਲੇ ਨੇ ਮੋੜ ਤੇ, ਦੁਬਾਰਾ ਡੇਟ ਦਿੱਤੀ ਨਹੀਂ ਅਗਲਿਆਂ ਨੇ ਵੀ ਕਦੋਂ ਮੀਟਿੰਗ ਹੋਣੀ ਹੈ। ਵੀ ਕੋਈ ਨਾ ਕੋਈ ਭਾਂਬੜ ਬਾਲਿਆ ਜਾਵੇ, ਮੀਡੀਆ ਵਿੱਚ ਖਬਰਾਂ ਚਲਾਈਆਂ ਜਾਣ, ਕੋਈ ਨਾ ਕੋਈ ਸਾਨੂੰ ਗਾਲੀ ਗਲੋਚ ਕਰੇ। ਅਸੀਂ ਗਾਲੀ ਗਲੋਚ ਨਹੀਂ ਕਰਦੇ, ਅਸੀਂ ਤਾਂ ਪਿਆਰ ਨਾਲ ਬੋਲਦੇ ਹਾਂ। ਮੇਰਾ ਬੋਲਣ ਦਾ ਲਹਿਜਾ ਹੀ ਇਹੋ ਜਿਹਾ। ਗਾਲਾਂ ਤੁਸੀਂ ਦਿੰਦੇ ਦਿਓ, ਤੁਹਾਡਾ ਸੁਭਾਅ ਹੈ। ਸਾਨੂੰ ਕੋਈ ਲੋੜ ਨਹੀਂ, ਨਾ ਡੱਲੇਵਾਲ ਦੀ, ਨਾ ਕਿਸੇ ਹੋਰ ਕਿਸਾਨ ਜਥੇਬੰਦੀ ਦੀ। ਸਾਨੂੰ ਲੋੜ ਹੈ ਜਿਹੜੇ ਮਿਹਨਤਕਸ਼ ਲੋਕ ਨੇ, ਜਿਹੜੇ ਖੇਤਾਂ ਵਿੱਚ ਕੰਮ ਕਰਕੇ ਅਨਾਜ ਪੈਦਾ ਕਰਦੇ, ਸਾਨੂੰ ਉਹਨਾਂ ਦੀ ਲੋੜ ਹੈ। ਦਲਾਲਾਂ ਦੀ ਸਾਨੂੰ ਕੋਈ ਲੋੜ ਨਹੀਂ।
ਦਲਾਲਾਂ ਨੂੰ ਦਲਾਲੀ ਤੱਕ ਮਤਲਬ ਹੁੰਦਾ ਹੈ। ਇਹ ਗੱਲਾਂ ਕੌੜੀਆਂ ਨੇ। ਕਹਿੰਦੇ ਜੀ ਅਸੀਂ ਖਨੌਰੀ ਬਾਰਡਰ ਤੋਂ ਬੋਲਦੇ ਹਾਂ, ਮੈਂ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਇਆ, ਡੱਲੇਵਾਲ ਸਾਹਿਬ ਤਾਂ ਸਾਰਾ ਕੁਝ ਖਾਂਦੇ ਪੀਂਦੇ ਆ, ਮੈਨੂੰ ਕੀ ਦੱਸਦੇ ਹੋ, ਸਾਨੂੰ ਕੀ ਦੱਸਦੇ ਹੋ? ਅਸੀਂ ਕਦੋਂ ਰੋਕਦੇ ਹਾਂ ਵੀ ਤੁਸੀਂ ਖਾਣਾ ਪੀਣਾ ਬੰਦ ਕਰ ਦਿਓ? ਅਸੀਂ ਤਾਂ ਕਹਿੰਦੇ ਹਾਂ ਸਾਗ ਦੀ ਰੁੱਤ ਜਾ ਰਹੀ ਹੈ, ਮੁੜ ਕੇ ਮਿਲਣਾ ਨਹੀਂ, ਵਧੀਆ ਸਾਗ ਬਣਾਇਆ ਕਰੋ, ਮੱਖਣੀ ਲਿਆ ਕਰੋ, ਵਧੀਆ ਮੱਕੀ ਦੀ ਰੋਟੀ ਪਕਾਇਆ ਕਰੋ, ਗਾਜਰਾਂ ਚੱਲਦੀਆਂ ਨੇ ਹੁਣ ਤਾਜ਼ੀਆਂ, ਜੂਸ ਕੱਢਿਆ ਕਰੋ, ਕਿੰਨੂ ਤਾਜ਼ੇ ਆ, ਜੂਸ ਕੱਢ ਕੇ ਪੀਓ। ਇਹ ਤਾਂ ਤੁਹਾਨੂੰ ਕਹਿੰਦੇ ਨੇ ਭੁੱਖੇ ਮਰੋ, ਬਹਾਨੇ ਨਾ ਲਾਓ। ਨਾਲੇ ਮੈਨੂੰ ਫੋਨ ਕਰਨ ਦਾ ਤਾਂ ਮਤਲਬ ਹੀ ਕੋਈ ਨਹੀਂ। ਅਸੀਂ ਤਾਂ ਨਾ ਪਹਿਲਾਂ, ਨਾ ਹੁਣ, ਨਾ ਬਾਅਦ ਵਿੱਚ ਤੁਹਾਡੀ ਗੱਲ ਮੰਨਣੀ ਨਹੀਂ ਤੇ ਨਾ ਅਸੀਂ ਮੰਨੀਏ। ਤੁਸੀਂ ਅੱਜ ਮਰਨਾ ਹੈ, ਕੱਲ੍ਹ ਮਰਨਾ ਹੈ, ਖੂਹ ਛਾਲ ਮਾਰਨੀ ਹੈ, ਗਲ ਫਾਹਾ ਲੈਣਾ ਹੈ, ਸਪਰੇਅ ਪੀ ਕੇ ਮਰਨਾ ਹੈ, ਤੁਸੀਂ ਮਰੋ, ਅਸੀਂ ਕਦੋਂ ਰੋਕਦੇ ਤੁਹਾਨੂੰ? ਅਸੀਂ ਤਾਂ ਕਹਿੰਦਾ ਜਿਹੜਾ ਪੰਜਾਬ ਗੁੰਮਰਾਹ ਕੀਤਾ ਹੈ ਉਹਦਾ ਖਹਿੜਾ ਛੁੱਟੂ, ਅਸੀਂ ਤਾਂ ਇਹ ਕਹਿੰਦੇ ਹਾਂ। ਪਰ ਜਿਹੜੀਆਂ ਗੱਲਾਂ ਕਹੀਆਂ ਨੇ ਇਹਦਾ ਜਵਾਬ ਜੇ ਹੈਗਾ ਤਾਂ ਦੇ ਦਿਓ। ਹੁਣ ਮੈਂ ਲਾਸਟ ਗੱਲ ਕਹਿ ਕੇ ਸਮਾਪਤੀ ਕਰ ਦਿਆਂ। 14 ਫਰਵਰੀ ਦੀ ਮੀਟਿੰਗ ਹੋ ਗਈ ਤੇ ਤੁਹਾਡੇ ਕੋਲੇ ਹੁਣ ਕੋਈ ਤੱਥ ਨਹੀਂ, ਕੋਈ ਸਬੂਤ ਨਹੀਂ, ਸਰਕਾਰ ਨੇ ਕੀ ਕਿਹਾ, ਕਿੱਦੇ ਮੀਟਿੰਗ ਹੋਣੀ ਹੈ। ਅੱਛਾ, ਜਿਹੜੀ ਗੱਲ ਮੈਂ ਕਹਿਣ ਲੱਗਾ ਇਹ ਐਂਡ ਹੈ ਬਸ। ਐਮਐਸਪੀ ਨਾ ਕੋਈ ਸਰਕਾਰ ਦੇਵੇ ਤੇ ਨਾ ਕੋਈ ਆਸ ਰੱਖੇ। ਬੈਠੇ ਰਹੋ ਜਿੰਨਾ ਚਿਰ ਮਰਜ਼ੀ, ਰੋਟੀਆਂ ਖਾਓ, ਪੀਓ, ਮੌਜ ਕਰੋ, ਬਸ ਐਮਐਸਪੀ ਨਹੀਂ ਮਿਲਣੀ। ਇਹ ਸਰਕਾਰ ਦੇ ਰਵੱਈਏ ਤੋਂ ਪਤਾ ਲੱਗ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।